Ajnala ਦੇ ਪਿੰਡ Dhariwal Kaler ਦੇ ਰਹਿਣ ਵਾਲੇ ਪੰਜਾਬ ਪੁਲਿਸ ਦੇ ਸ਼ਹੀਦ ਸਿਪਾਹੀ ਜਸਬੀਰ ਸਿੰਘ ਨੂੰ ਅੱਜ ਸ਼ਰਧਾਂਜਲੀ ਭੇਂਟ ਕੀਤੀ ਗਈ। ਉੱਨੀ ਸੌ ਇਕਾਨਵੇਂ ਵਿੱਚ ਅੱਤਵਾਦੀ ਹਮਲੇ ਨਾਲ ਲੋਹਾ ਲੈਂਦੇ ਹੋਏ ਸ਼ਹੀਦੀ ਪ੍ਰਾਪਤ ਕਰਨ ਵਾਲੇ ਜਸਬੀਰ ਸਿੰਘ ਦੀ ਯਾਦ ਵਿੱਚ ਉਹਨਾਂ ਦੇ ਸਰਕਾਰੀ ਸਕੂਲ ਚਮਿਆਰੀ ਵਿੱਚ ਇੱਕ Shaheedi Diwas ਮਨਾਇਆ ਗਿਆ। ਇਸ ਮੌਕੇ ਪੰਜਾਬ ਪੁਲਿਸ ਦੇ ਇੰਸਪੈਕਟਰ ਅਮਰ ਪ੍ਰਤਾਪ ਸਿੰਘ ਅਤੇ ਸਕੂਲ ਦੇ ਬੱਚਿਆਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਂਟ ਕਰਕੇ ਸਲੂਟ ਕੀਤਾ ਗਿਆ ਅਤੇ ਸਕੂਲ ਵਿੱਚ ਪੌਦਾ ਲਗਾ ਕੇ ਡਰਾਇੰਗ ਮੁਕਾਬਲਾ ਕਰਵਾ ਕੇ ਸ਼ਹੀਦ ਦੀ ਯਾਦ ਨੂੰ ਜੀਵੰਤ ਕੀਤਾ ਗਿਆ।
ਤੇ ਇੰਸਪੈਕਟਰ ਸੁਖਵੰਤ ਸਿੰਘ, ਇਹ ਮੇਰੇ ਛੋਟੇ ਬ੍ਰਦਰ ਨੇ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਮੈਂ ਆਪਣੇ ਪਹਿਲੇ ਤੋਂ ਸਭ ਤੋਂ ਪਹਿਲਾਂ ਜੋ ਕਿ ਅੰਮ੍ਰਿਤਸਰ ਤੋਂ ਇੰਸਪੈਕਟਰ ਅਮਰ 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 ਪ੍ਰਤਾਪ ਅਮਰ ਪ੍ਰਤਾਪ ਸਿੰਘ ਆਏ ਨੇ ਔਰ ਸਾਥ ਉਹਨਾਂ ਦੇ ਏ ਐਸ ਓ ਸਾਹਿਬਾਨ ਨੇ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਨਾ ਚਾਹਾਂਗਾ।
ਅਮਰ ਪ੍ਰਤਾਪ।
ਬਾਕੀ ਪ੍ਰਿੰਸੀਪਲ ਸਾਹਿਬ ਤੇ ਮੇਰੀ ਸਕੂਲ, ਬਾਕੀ ਪੂਰੇ ਸਟਾਫ ਦਾ ਮੈਂ ਸ਼ੁਕਰੀਆ ਅਦਾ ਕਰਨਾ ਜਿਨ੍ਹਾਂ ਨੇ ਮਿਲ ਜੁਲ ਕੇ ਮੇਰੇ ਛੋਟੇ ਬ੍ਰਦਰ ਦਾ Shaheedi Diwas ਬੜੇ ਸ਼ਰਧਾ ਪੂਰੀ ਕੀਤੀ ਹੈ। ਮੈਂ ਤਹਿ ਦਿਲੋਂ ਬਹੁਤ ਸ਼ੁਕਰੀਆ।
ਮਾਣ ਕਿੰਨਾ ਕੁ
ਮਾਣ ਬਹੁਤ ਮਾਣ ਹੈ ਸਾਨੂੰ, ਹਾਲਾਂਕਿ ਦੁੱਖ ਬਹੁਤ ਹੀ ਲੋਕਾਂ ਨੂੰ ਜਦੋਂ ਸ਼ਹੀਦ ਹੋਏ ਸੀ, ਪਰ ਅੱਜ ਬੜੇ ਫਖਰ ਦੇ ਨਾਲ ਕਹਿ ਸਕਦੇ ਸਾਡਾ ਵੀਰ ਛੋਟਾ ਬ੍ਰਦਰ ਜਿਹੜਾ ਸ਼ਹੀਦ ਹੋਇਆ। ਔਰ ਮੈਂ ਬੱਚਿਆਂ ਨੂੰ ਅੱਗੇ ਸਕੂਲ ਦੇ ਬੱਚਿਆਂ ਨੂੰ ਕਹਿਣਾ ਚਾਹਾਂਗਾ ਕਿ ਇਸੇ ਹੀ ਤਰ੍ਹਾਂ ਉਹਨਾਂ ਤੋਂ ਸਿੱਖਿਆ ਵੀ ਲੈਣੀ ਹੈ, ਪੜ੍ਹਾਈ ਆਪਣੀ ਚੰਗੀ ਪੜ੍ਹਾਈ ਕਰਨ, ਅੱਗੇ ਪੜ੍ਹਾਈ ਕਰਕੇ ਜੋਬ ਕਰਨ।
ਅਹ ਮੇਰਾ ਨਾਮ ਜੀ ਇੰਸਪੈਕਟਰ ਅਮਰ ਪ੍ਰਤਾਪ ਸਿੰਘ ਹੈ ਜੀ। ਮੈਂ ਨੌਨ ਬਟਾਲੀਅਨ ਚ ਬਤੌਰ ਆਰ ਆਈ ਲੱਗਾ ਹੋਇਆ। ਮਾਨਯੋਗ Director General of Police Shri Gaurav Yadav ji ਅਤੇ ਸਾਡੇ ਕਮਾਂਡਰ ਸਾਹਿਬ ਸ਼੍ਰੀ ਬਲਜੀਤ ਸਿੰਘ ਢਿੱਲੋਂ ਅਹ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕੀ ਅਕਤੂਬਰ ਤੋਂ ਲੈ ਕੇ ਤੇ ਇਕੱਤੀ ਅਕਤੂਬਰ ਤੱਕ ਜਿਹੜੇ ਪੰਜਾਬ ਪੁਲਿਸ ਦੇ EMPLOYEES ਨੇ, ਜਿਹੜੇ ਸ਼ਹੀਦ ਹੋ ਚੁੱਕੇ ਨੇ, ਉਹਨਾਂ ਦੀ ਯਾਦ ਵਿੱਚ ਸਮਾਗਮ ਮਨਾਏ ਜਾ ਰਹੇ ਨੇ, ਜੋ ਅੱਜ ਅਸੀਂ ਜਸਬੀਰ ਸਿੰਘ ਉਹਨਾਂ ਦੇ ਸਕੂਲ ਚਮਿਆਰੀ ਵਿਖੇ ਪਹੁੰਚੇ ਹਾਂ, ਜਿੱਥੇ ਅਸੀਂ ਅਹ ਫਲਦਾਰ ਬੂਟੇ ਤੇ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਂਟ ਕੀਤੇ ਨੇ ਤੇ ਅਸੀਂ ਬੱਚਿਆਂ ਨੂੰ ਇਹ ਸਮਝਾਇਆ ਵੀ ਕਿ ਵਧੀਆ ਪੜ੍ਹਾਈ ਕਰਕੇ ਡਿਫੈਂਸ ਫੋਰਸ ਵਿੱਚ ਜਾਣ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ, ਜਿੱਦਾਂ ਜਸਬੀਰ ਸਿੰਘ ਉਹਨਾਂ ਨੇ।
ਕਿੰਨਾ ਕੁ ਮਾਣ ਹੈ ਅਜਿਹੇ ਜਵਾਨਾਂ ਦੇ ਉੱਤੇ ਜਿਨ੍ਹਾਂ ਨੇ ਜਿਹੜਾ ਵਾ
ਵੇਖੋ ਜੀ, ਇਹਨਾਂ ਦੇ ਇਹਨਾਂ ਦੇ ਕਰਕੇ ਹੀ ਅਸੀਂ ਅੱਜ ਆਪਣੀਆਂ ਡਿਊਟੀਆਂ ਕਰ ਰਹੇ ਨੇ। ਜੇ ਇਹ ਨਾ ਹੁੰਦੇ ਤੇ ਹੋ ਸਕਦਾ ਇੱਥੇ ਦਾ ਮਾਹੌਲ ਹੋਰ ਹੁੰਦਾ, ਤੇ ਇਹਨਾਂ ਦੇ ਕਰਕੇ ਹੀ ਸਾਰਾ ਕੁਛ ਆ ਤੇ ਅਸੀਂ ਆਪਣੇ ਘਰ 'ਚ ਸੁਰੱਖਿਅਤ ਜੀ ਰਹੇ ਹਾਂ।
ਨੌਜਵਾਨਾਂ ਨੂੰ ਕੀ ਅਪੀਲ ਹੈ?
ਨੌਜਵਾਨਾਂ ਨੂੰ ਇਹੋ ਅਪੀਲ ਕਰਾਂਗੇ ਕਿ ਇਹਨਾਂ ਦੇ ਅਹ, ਜੋ ਇਹਨਾਂ ਨੇ ਸਿੱਖਿਆ ਸਾਨੂੰ ਦਿੱਤੀ ਹੈ, ਉਹਨਾਂ ਦੇ ਨਾਲ ਰਲ ਮਿਲ ਕੇ ਤੇ ਵੱਧ ਤੋਂ ਵੱਧ ਤਰੱਕੀਆਂ ਕਰਨ ਤੇ ਵੱਧ ਤੋਂ ਵੱਧ ਪੜ੍ਹਾਈ ਲਿਖਾਈ ਕਰਕੇ ਵੱਧ ਤੋਂ ਵੱਧ ਯੋਗਦਾਨ ਦੇਣ।
Bureau report, Parkh T V, Ajnala, Amritsar.